ਥੋੜ੍ਹੇ ਕੁ ਦਿਨ ਪਹਿਲਾਂ ਬਠਿੰਡੇ ਦੇ ਵਿੱਚ ਇੱਕ ਕਤਲ ਹੋਇਆ ਸੀ ਅਤੇ ਉਹ ਕਤਲ ਦੀ ਛਾਣਬੀਣ ਜਦੋਂ ਪੁਲਿਸ ਨੇ ਕੀਤੀ ਅਤੇ ਉਹ ਕਤਲ ਦਾ ਮਾਸਟਰਮਾਈਂਡ ਅਤੇ ਕਤਲ ਕਰਨ ਵਾਲਾ ਸੀ ਉਹ ਕੁੜੀ ਦੇ ਘਰ ਵਾਲਾ ਨਿਕਲਿਆ। ਕਤਲ ਇੱਕ ਕੁੜੀ ਦਾ ਹੋਇਆ ਸੀਗਾ ਅਤੇ ਕਤਲ ਕਰਨ ਵਾਲਾ ਉਸਦੇ ਘਰ ਵਾਲਾ ਹੀ ਨਿਕਲਿਆ। ਉਹਨੇ ਆਪਣੀ ਘਰ ਵਾਲੀ ਨੂੰ ਮਾਰਨ ਲਈ ਪਹਿਲਾਂ ਤਾਂ ਸੋਸ਼ਲ ਸਾਈਟਾਂ 'ਤੇ ਸਰਚ ਕੀਤਾ ਵੀ ਕਤਲ ਕਿਵੇਂ ਕੀਤਾ ਜਾਵੇ ਅਤੇ ਕਤਲ ਕਰਨ ਤੋਂ ਬਾਅਦ ਬਚਿਆ ਕਿਵੇਂ ਜਾਵੇ। ਬਠਿੰਡੇ ਦਾ ਰਹਿਣ ਵਾਲਾ ਮੁੰਡਾ ਸਾਹਿਲ ਉਰਫ ਰੌਣਕ, ਬੈਂਕ ਦੇ ਵਿੱਚ ਜੋਬ ਕਰਦਾ ਸੀ ਇਹ ਮੁੰਡਾ। ਅਤੇ ਤੁਸੀਂ ਸ਼ਕਲ ਤੋਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਬੰਦੇ ਦੇ ਵੀ ਇਹ ਬੰਦਾ ਕਤਲ ਕੀਤਾ ਕਰ ਸਕਦਾ। ਹੌਲੀ ਹੌਲੀ ਬੋਲਦਾ ਅਤੇ ਚਿਹਰੇ ਦੇ ਵਿੱਚ ਕੋਈ ਵੀ ਸ਼ਿਕਨ ਨਹੀਂ ਆਇਆ ਉਹਦੇ, ਮਤਲਬ ਇੱਧਰ ਲੱਗਦਾ ਹੀ ਨਹੀਂ ਵੀ ਉਹ ਬੰਦਾ ਕਤਲ ਕਰ ਦੂਗਾ। ਉਹਨੇ ਆਪਣੀ ਘਰ ਵਾਲੀ ਜਿਸ ਨਾਲ ਉਹਨੇ ਲਵ ਮੈਰਿਜ ਕਰਾਈ ਸੀ, ਰਿਤਿਕਾ ਨਾਂ ਦੀ ਕੁੜੀ ਨਾਲ ਉਹਨੇ ਪਹਿਲਾਂ ਲਵ ਮੈਰਿਜ ਕਰਾਈ ਸੀ 2022 'ਚ। ਅਤੇ ਪਰ ਉਸ ਮੁੰਡੇ ਨੂੰ ਆਪਣੀ ਘਰ ਵਾਲੀ ਰਿਤਿਕਾ 'ਤੇ ਸ਼ੱਕ ਸੀਗਾ ਵੀ ਇਹਦੀ ਜ਼ਿੰਦਗੀ ਦੇ ਵਿੱਚ ਹੋਰ ਵੀ ਕੋਈ ਮੁੰਡਾ ਅਤੇ ਇਹ ਹੋਰ ਕਿਸੇ ਮੁੰਡੇ ਨੂੰ ਵੀ ਮਿਲਣ ਜਾਂਦੀ ਜੁੰਦੀ ਆ। ਉਹ ਰਿਤਿਕਾ 'ਤੇ ਇੰਨਾ ਸ਼ੱਕ ਕਰਦਾ ਸੀ, ਉਹਨੂੰ ਜਿੱਥੇ ਉਹ ਕੰਮ ਕਰਦੀ ਸੀ ਉੱਥੇ ਉਹਨੂੰ ਛੱਡ ਕੇ ਆਉਂਦਾ ਸੀ ਅਤੇ ਉੱਥੇ ਉਹਨੂੰ ਲੈ ਕੇ ਆਉਂਦਾ ਸੀ। ਇੱਕ ਦਿਨ ਰਿਤਿਕਾ ਦਾ ਫੋਨ ਸਵਿਚ ਆਫ ਆਈ ਗਿਆ, ਵਾਹਵਾ ਟਾਈਮ ਸਵਿਚ ਆਫ ਆਈ ਗਿਆ ਜਦੋਂ, ਅਤੇ ਇਹ ਮੁੰਡਾ ਟਰਾਈ ਕਰਦਾ ਰਿਹਾ ਫੋਨ ਅਤੇ ਉਹਦਾ ਕੁੜੀ ਦਾ ਫੋਨ ਸਵਿਚ ਆਫ ਆਈ ਗਿਆ। ਅਤੇ 2-3 ਘੰਟਿਆਂ ਬਾਅਦ ਜਦੋਂ ਫੋਨ ਖੁੱਲ੍ਹਿਆ ਉਹਦਾ, ਕੁੜੀ ਦਾ ਫੋਨ, ਰਿਤਿਕਾ ਨੇ ਫੋਨ ਕਰਤਾ ਮੁੰਡੇ ਨੂੰ ਵੀ ਇੱਥੋਂ ਮੈਨੂੰ ਪਿੱਕ ਕਰ ਲਾ ਵੀ ਮੈਂ ਇੱਥੇ ਖੜ੍ਹੀ ਹਾਂ। ਅਤੇ ਆਪਦੀ ਘਰ ਵਾਲੀ ਨੂੰ ਉਹ ਜਦੋਂ ਪਿੱਕ ਕਰਨ ਗਿਆ ਐਕਟਿਵਾ ਦੇ ਕੋਲ, ਉਹ ਪਿੱਕ ਕਰਨ ਗਿਆ ਜਦੋਂ ਆਪਦੀ ਘਰ ਵਾਲੀ ਨੂੰ ਉਹਦੇ ਪਿੱਕ ਕਰ ਲਿਆ ਉਹਨੇ, ਰਾਹ ਦੇ ਵਿੱਚ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੁੰਦੀ ਆਈ ਅਤੇ ਚਾਕੂ ਉਹਦੇ ਕੋਲ ਸੀ, ਪਹਿਲਾਂ ਹੀ ਉਹਨੇ ਪਲੈਨਿੰਗ ਕੀਤੀ ਹੋਈ ਸੀ ਅਤੇ ਉਹਦੇ ਗਲ 'ਤੇ ਚਾਕੂ ਮਾਰ ਕੇ ਥੱਲੇ ਸੁੱਟ ਲਿਆ ਉਹਨੂੰ। ਜਾਂ ਫਿਰ ਉਹਦੇ 'ਤੇ ਤਾਬੜਤੋੜ ਵਾਰ ਕਰੇ ਉਹਨੇ, 20-25 ਵਾਰ ਚਾਕੂ ਮਾਰਿਆ, ਇਹਨੂੰ ਇੰਨਾ ਗੁੱਸਾ ਸੀ। ਜਦੋਂ ਚਾਕੂ ਮਾਰ ਕੇ ਕਤਲ ਕਰਕੇ ਉਹਨੂੰ ਝਾੜੀਆਂ ਦੇ ਵਿੱਚ ਸੱਟ ਤਾ ਅਤੇ ਲੁਕੋ ਤਾ। ਬਾਅਦ ਦੇ ਵਿੱਚ ਆਪ ਹੀ ਥਾਣੇ ਵਗ ਗਿਆ। ਆਹ ਤੁਸੀਂ ਇਹਦੀ ਵੀਡੀਓ ਦੇਖੋਗੇ ਥਾਣੇ ਦੇ ਵਿੱਚ ਜਾ ਕੇ ਕਿੰਨੀ ਮਾਸੂਮੀਅਤ ਨਾਲ।
ਸਾਡਾ। ਤੇ 12:30 ਵਜੇ ਨਾ ਇਹ ਦੁਕਾਨ ਤੋਂ ਚਲੀ ਗਈ ਸੀਗੀ, ਕਹਿੰਦੀ ਮੈਂ ਮੋਬਾਈਲ ਦਾ ਕਲੇਮ ਲੈਣ ਜਾ ਰਹੀ ਹਾਂ। ਮੋਬਾਈਲ ਟੁੱਟ ਗਿਆ ਸੀ ਇਹਦਾ ਜੀ, ਤੇ ਇਹਦੇ ਮੋਬਾਈਲ ਲਿੱਤੇ ਨੂੰ 15 ਕੁ ਦਿਨ ਹੀ ਹੋਈ ਸੀਗੇ ਤੇ ਇੰਸ਼ੋਰੈਂਸ ਕਰਾ ਰੱਖਿਆ ਸੀ ਮੋਬਾਈਲ ਦਾ ਤੇ ਕਲੇਮ ਲੈਣ ਗਈ ਸੀ ਜੀ। ਤੇ ਇਹ ਮੈਨੇਜਰ ਸਾਹਿਬ ਨਾਲ ਗੱਲ ਹੋਈ ਸੀ, ਮੈਂ ਇਹਨਾਂ ਨੂੰ ਐਂ ਕਿਹਾ ਸੀਗਾ ਮੈਂ ਆ ਰਿਹਾ, ਤੂੰ ਖੜ ਜਾ। ਇਹ ਪਹਿਲੇ ਹੀ ਚੱਲ ਗਏ ਉਹਨਾਂ ਨਾਲ ਲੜ ਕੇ ਮੈਨੇਜਰ ਨਾਲ। ਗਈ ਤਾਂ ਹੈ ਨਹੀਂ ਸੀ ਜੀ, ਨਾਲੇ ਤਾਂ ਰੋਟੀ ਦੇਣੀ ਸੀ, ਨਾਲੇ ਮੈਂ ਇਹਦਾ ਮੋਬਾਈਲ ਠੀਕ ਕਰਾ ਕੇ ਲਿਆਉਣਾ ਸੀ, ਤੈਨੂੰ ਜਾਣ ਦੀ ਲੋੜ ਨਹੀਂ। ਇਹ ਹੈ ਨਹੀਂ ਸੀ ਜੀ। ਇਸ ਤੋਂ ਬਾਅਦ ਮੈਨੂੰ ਫੋਨ ਕੀਤਾ, ਕਹਿੰਦੀ ਮੈਂ ਸਹੇਲੀ ਦੇ ਨਾਲ ਹੈਗੀ ਆ। ਤੇ ਉਸ ਤੋਂ ਬਾਅਦ ਇਹਨੇ ਫੋਨ ਬੰਦ ਕਰ ਲਿਆ। ਫਿਰ ਇਹਨੇ ਫੋਨ ਚੱਕਿਆ ਤੇ ਉਹ ਤੋਂ ਬਾਅਦ ਕਹਿੰਦੀ ਮੈਂ ਤਲਵੰਡੀ ਹਾਂ ਜੀ।